ਸਾਰੇ ਵੀਰਾਂ ਦਾ ਸਵਾਗਤ ਹੈ। ਆਸ ਕਰਦੇ ਹਾਂ ਸਾਰੇ ਵੀਰਾਂ ਦੇ ਜਾਨਵਰ ਰਾਜੀ ਬਾਜੀ ਹੋਣਗੇ, ਆਸ ਕਰਦੇ ਹਾਂ। ਤੇ ਆਪਣੇ ਜਿਹੜੇ ਚੈਨਲ ਤੇ ਪਹਿਲੀ ਵਾਰ ਵੇਖਦੇ ਆ ਸਾਰੇ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਹੋਰ ਵੀਡੀਓ ਦੇਖਣ ਲਈ। ਆਪਾਂ ਰੋਜ਼ ਇੱਕ ਅੱਧੀ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ ਸੇਲ ਪਰਚੇਜ਼ ਦੇ ਜਾਨਵਰਾਂ ਦੀਆਂ। ਤੇ ਜਿਹੜੇ ਵੀਰਾਂ ਨੇ ਵੀਡੀਓ ਕਰਾਉਣੀ, ਉਹ ਆਪਣੇ ਸੰਪਰਕ ਕਰ ਸਕਦਾ ਵਾ ਤੇ ਨੰਬਰ ਥੱਲੇ ਚੱਲੀ ਜਾਂਦਾ WhatsApp ਤੇ, ਫੋਟੋਆਂ ਕਢਾ ਸਕਦਾ ਹੈ, ਸੈਂਡ ਕਰ ਸਕਦਾ ਹੈ। ਇਹ ਵਛੇਰੀ ਫੋਰ ਸੇਲ ਆ, ਚੰਗਾ ਕੱਦ ਕਾਠ ਕਰੂਗੀ। ਤੇ ਅਜੇ 11 ਮਹੀਨੇ ਉਮਰ ਆ ਤੇ 59 ਇੰਚ ਕੱਦ ਹੋਇਆ ਖੜਾ ਵਾ। ਤੇ ਕੰਨ ਬਹੁਤ ਸੋਹਣਾ, ਨਿੱਕਾ ਜਿਹਾ ਕੰਨ ਕੁੰਡੀ ਵਾਲਾ ਤੇ ਜੈ ਮੰਗਲ ਆ ਅੱਖਾਂ ਤੋਂ। ਤੇ ਖਰੀਦਣ ਲਈ ਕਰੋ ਸੰਪਰਕ ਤੇ ਵੀਡੀਓ ਕਰਾਉਣ ਲਈ ਆਪਣਾ ਸੰਪਰਕ ਕਰ ਸਕਦੇ ਹੋ। ਤੇ ਇਹ ਪੌਣੀ ਨੁਕਰੀ ਕਹਿ ਸਕਦੇ ਇਹਨੂੰ, ਤੇ ਅੱਖਾਂ ਤੋਂ ਜੈ ਮੰਗਲ ਆ, 11 ਮਹੀਨੇ ਉਮਰ ਆ ਤੇ 59 ਇੰਚ ਹਾਈਟ ਤੇ ਨਿੱਕਾ ਨਿੱਕਾ ਕੰਨ ਲੱਗਾ, ਕੁੰਡੀ ਵਾਲਾ ਕੰਨ ਆ ਤੇ ਸ਼ੋਅ ਕੁਆਲਿਟੀ ਤੇ ਗਾਂਹ ਬੱਚੇ ਪ੍ਰੋਡਿਊਸ ਕਰੂਗੀ, ਨੁਕਰਾ ਬੱਚਾ 100% ਦੇ ਸਕਦੀ ਆ। ਇਹਨੂੰ ਚੰਬਾ ਬੱਚਾ ਫਿਰ ਵੀ ਨੁਕਰੀ ਘੋੜੀ ਘੱਟ ਦੇ ਸਕਦੀ ਹੈ, ਇਹ ਫਿਰ 100% ਹੀ ਨੁਕਰਾ ਬੱਚਾ ਦਊਗੀ। ਪੂਛ ਵੀ ਚਿੱਟੀ ਆ, ਲੱਤਾਂ ਵੀ ਚਿੱਟੀਆਂ ਵਾ, ਮੂੰਹ ਫੇਸ ਵੀ ਚਿੱਟਾ ਵਾ, ਤੇ ਅੱਖਾਂ ਤੋਂ ਜੈ ਮੰਗਲ ਆ। ਤੇ ਖਰੀਦਣ ਲਈ ਕਰ ਸਕਦੇ ਹੋ ਸੰਪਰਕ। ਇਹ ਰਸੂਲਪੁਰ ਤੇ ਗੀਤਾ ਸਟੱਡ ਫਾਰਮ ਦੇ ਘੋੜੀ ਵਛੇਰੀ ਖਲੋਤੀ ਆ ਤੇ ਤੁਸੀਂ ਕਰ ਸਕਦੇ ਵੀਰਾਂ ਸੰਪਰਕ। ਨੰਬਰ ਚੱਲੀ ਜਾਂਦਾ 98555 ਤੇ 79017 ਦੇ ਨੰਬਰ ਤੇ ਸੰਪਰਕ ਕਰ ਸਕਦੇ। ਉੱਤੇ ਨੰਬਰ ਚੱਲੀ ਜਾਂਦਾ ਸਕਰੀਨ ਤੇ, ਕਰੋ ਸੰਪਰਕ ਤੇ ਆਪਣਾ ਵੀਡੀਓ ਕਰਾਉਣ ਲਈ ਸੰਪਰਕ ਕਰ ਸਕਦਾ ਹੈ। ਵੀਡੀਓ ਵੇਖਣ ਲਈ।